ਹਰ ਹਰ ਨਾਮ ਜਿ ਪੰਤੇ ਆ ਕਾਸ਼ਨਾ ਕਹੇ ਜਮਕਾਲ ਨਾਨਕ ਮਹਾਂਕਾਂਝ ਕੀ ਹੋਏ ਅੰਤੇ ਮਿਲੇ ਗੋਪਾਲ ਭਗਾ ਨਾਮ ਕਿਆਇ ਕਾ ਹੋ ਹੋ ਹਰਿਆ ਭਾਈ ਕਰਮ ਲਿਖਤੇ ਪਾਈਏ ਇਹ ਹੈ ਰਤੁਸਾਈ ਵੰਤ ਰੇਤ੍ਰਿ ਭਗਵਨ ਮੋਲੇ ਅਮਰਤ ਫਲ ਪਾਈ ਮੇ ਸਾਧੂ ਤੁੰਤੁ ਉਪਜੇ ਲੱਥੀ ਸਰਬਸ਼ਾ ਨਾਤਾਈ ਨਾਨਕ ਸਿਮਰੈ ਇਕ ਨਾਮ ਫਿਰ ਬੋੜੇ ਕਾ ਤਾ ਕਾਨ ਕ੍ਰੋਧ ਰੋਮ ਬੋਹ ਬਿਨੈ ਜਾਈ ਮੇ ਨਾਨਕ ਪ੍ਰਸਨਗਤੀ ਤਰਪਾਛਾ ਦੇ ਦੁਰ ਦੇ ਪੰਜ ਬਸੇ ਮਾਮਲੇ ਕਰ ਸਜਤੋ सते